Naseeb ਜੀ ਨੂੰ ਮੈਂ ਬੇਨਤੀ ਕਰਦਾ, ਜਾਂ ਹੋਰ ਲੋਕ ਜਿਹੜੇ diljit dosanjh ਤੇ ਉਂਗਲ ਚੱਕਦੇ ਨੇ ਕਿ diljit dosanjh ਜੀ ਸਟੇਜ ਤੇ ਆਉਣ ਲੱਗਾ ਪੱਗ ਬੰਨ੍ਹ ਲੈਂਦਾ, ਉੱਦਾਂ ਮੋਨਾ ਹੁੰਦਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਭਾਈ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਮਾਨਯੋਗ ਨਰਿੰਦਰ ਮੋਦੀ ਜੀ, ਭਗਵੰਤ ਮਾਨ ਜੀ, ਕੇਜਰੀਵਾਲ, ਰਾਹੁਲ ਗਾਂਧੀ, ਇਹ ਕਿਉਂ ਪੱਗਾਂ ਬੰਨ੍ਹਦੇ? ਫਿਰ ਇਹਨਾਂ ਤੇ ਕਿਉਂ ਨਹੀਂ ਤੁਸੀਂ ਬੋਲਦੇ? ਆ ਹੁਣ ਵੋਟਾਂ ਆ ਗਈਆਂ ਨੇ, ਤੁਸੀਂ ਦੇਖ ਲਿਓ ਕੱਲੇ ਕੱਲੇ ਨੇ, ਮੈਂ ਸਾਰੇ ਲੀਡਰਾਂ ਦਾ ਸਤਿਕਾਰ ਕਰਦਾ ਜੀ, ਕੱਲੇ ਕੱਲੇ ਨੇ ਸਾਡੇ ਹੀ ਸਰਦਾਰਾਂ ਨੇ ਉਹਨਾਂ ਦੇ ਪੱਗਾਂ ਬਣਾਉਣੀਆਂ, ਥੱਲੇ ਸ਼ੇਪ ਕੀਤੀ ਹੁੰਦੀ, ਇੱਥੇ ਇੰਨੀਆਂ ਕੁ ਮੁੱਛਾਂ ਰੱਖੀਆਂ ਹੁੰਦੀਆਂ, ਉੱਤੇ ਪੱਗ ਬੰਨ੍ਹੀ ਹੁੰਦੀ ਹੈ।
ਜੀ ਜੀ ਜੀ। ਹਾਂ।
ਇੱਕ ਪਾਸੇ ਇਹਨਾਂ ਦੀਆਂ ਫੋਟੋਆਂ ਕੱਢ ਕੇ ਦੇਖ ਲਿਓ ਤੇ ਇੱਕ ਪਾਸੇ ਦਿਲਜੀਤ ਦੀ ਫੋਟੋ ਕੱਢ ਕੇ ਦੇਖ ਲਿਓ। ਮੈਨੂੰ ਦੱਸਿਓ ਕਿ ਜਲੂਸ ਦਿਲਜੀਤ ਕੱਢਦਾ ਜਾਂ ਇਹੋ ਜਿਹੇ ਲੋਕ ਕੱਢਦੇ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਪੱਗ ਦੀ ਮਹੱਤਤਾ ਕੀ ਹੁੰਦੀ ਹੈ।
ਹੂੰ।
ਯਾਰ ਦਿਲਜੀਤ ਦੇ ਉੱਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ naseeb ਜੀ ਤੁਹਾਨੂੰ ਇਹ ਸੋਚਣਾ ਚਾਹੀਦਾ ਸੀ। ਮੈਂ ਮੈਂ ਤੁਹਾਡਾ ਕੋਈ ਵਿਰੋਧੀ ਨਹੀਂ ਹੈਗਾ, naseeb ਜੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਕੋਈ naseeb ਦਾ ਵਿਰੋਧੀ ਨਹੀਂ, ਮੈਂ ਤਾਂ ਵਿਚਾਰੇ ਨੂੰ ਜਾਣਦਾ ਵੀ ਹੈ ਨਹੀਂਗਾ। naseeb ਜੀ ਤੁਹਾਡੇ ਅੱਗੇ
ਆਹੀ ਤਾਂ ਚੱਕਰ ਆ, ਉਹਨਾਂ ਨੂੰ ਜਾਣਦਾ ਨਹੀਂ ਕੋਈ। ਉਹ ਚਾਹੁੰਦੇ ਉਹ ਚਾਹੁੰਦੇ
ਅੱਜ ਅੱਜ naseeb naseeb ਅਸੀਂ naseeb ਜਿੰਦਾਬਾਦ ਦੇ ਨਾਅਰੇ ਲਾ ਦਿੰਦੇ ਆ, ਠੀਕ ਹੈ ਜੀ। ਜੇ ਉਹ ਇਸ ਗੱਲ ਨਾਲ ਖੁਸ਼ ਹੁੰਦੇ ਆ ਤਾਂ ਮੈਂ ਸੌ ਬੰਦਾ ਇਕੱਠਾ ਕਰਕੇ naseeb ਜਿੰਦਾਬਾਦ ਦੇ ਨਾਅਰੇ ਲਾ ਦਿੰਦਾ। ਪਰ ਹੱਥ ਜੋੜ ਕੇ naseeb ਜੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਸੇ ਬੰਦੇ ਨੂੰ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ ਹੈਗੇ ਉਹਦੇ ਬਾਰੇ ਐਂ ਗੱਲਾਂ ਨਾ ਕਰੋ। ਸਾਡੇ ਪਿੰਡ ਆਓ, ਅਸੀਂ ਤੁਹਾਡਾ ਆਦਰ ਮਾਣ। ਇਹ naseeb ਜੀ ਨੂੰ ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਆਓ, ਸਾਡੇ ਨਗਰ ਦੇ ਮੋਹਤਬਾਨ ਬੰਦੇ, ਆਮ ਪਬਲਿਕ ਤੁਹਾਨੂੰ ਅੱਡੇ ਤੋਂ ਦੋਸਾਂਝਾਂ ਦੇ ਤੋਂ ਹਾਰ ਪਾ ਕੇ ਦੋਸਾਂਝੀ ਲੈ ਕੇ ਆਊਗੀ, ਪਰ diljit dosanjh ਤੇ ਬੋਲਣ ਤੋਂ ਪਹਿਲਾਂ ਪਿੰਡ ਆਣ ਕੇ ਪੜਤਾਲ ਕਰੋ ਕਿ ਬਚਪਨ ਵਿੱਚ ਉਹ ਕਿਹੋ ਜਿਹਾ ਸੀ, ਟੀਨੇਜ ਵਿੱਚ ਕਿਹੋ ਜਿਹਾ ਸੀ ਤੇ ਜਦੋਂ ਹੁਣ ਮੈਚੁਰ ਹੋ ਗਿਆ ਹੁਣ ਕਿਹੋ ਜਿਹਾ ਸੀ।
ਹਾਂ। ਹਾਂ।
ਐਦਾਂ ਕਰਨ ਦੇ ਨਾਲ ਜਾਂ ਉਹ ਬਣਾਉਣ ਦੇ ਨਾਲ ਭਾਜੀ ਸ਼ੈਤਾਨ ਦੀ ਸ਼ੈਤਾਨ ਦੀ ਪੂਜਾ। ਤੇਲੂ ਜੀ ਇੱਕ ਮਿੰਟ, ਸ਼ੈਤਾਨ ਦੀ ਪੂਜਾ ਭਾਜੀ ਦੇਖੋ ਜਿਹੜਾ ਬੰਦਾ ਸਿੱਖ ਹੈ, ਮੈਂ ਹਾਂ ਮੈਨੂੰ ਯਾਦ ਆ ਗਿਆ, ਮੈਂ naseeb ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਿੱਖ ਹੋ ਨਾ, ਸਿੱਖ ਧਰਮ ਨੂੰ ਮੰਨਦੇ ਹੋ ਨਾ, ਪੱਗ ਬੰਨ੍ਹੀ ਬਹੁਤ ਸੋਹਣੀ ਲੱਗਦੀ ਤੁਹਾਡੇ ਪੱਗ ਬੰਨ੍ਹੀ ਹੋਈ, ਤੁਹਾਨੂੰ ਤਾਂ ਸ਼ੈਤਾਨਾਂ ਵਿੱਚ ਵਿਸ਼ਵਾਸ ਹੀ ਨਹੀਂ ਕਰਨਾ ਚਾਹੀਦਾ।
ਹੂੰ।
ਤੁਸੀਂ ਕਿੰਨੀ ਵੱਡੀ ਕਿੰਨੀ ਗਲਤ ਗੱਲ ਕਹਿ ਦਿੱਤੀ, ਤੁਸੀਂ ਸਿੱਖ ਹੋ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੈਤਾਨ ਨੂੰ ਮੰਨਦਾ, ਜਦ ਕਿ ਅਸੀਂ ਸਿੱਖ ਤਾਂ ਕਿਸੇ ਨੂੰ ਮੰਨਦੇ ਹੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ।
ਹੂੰ। ਹੂੰ।
diljit dosanjh ਨੇ ਕਦੇ ਕਿਹਾ ਕਿ ਮੈਂ ਪੱਥਰ ਦੀ ਪੂਜਾ ਕਰਦਾ? ਸਤਿਕਾਰ ਹਰ ਧਰਮ ਦਾ ਕਰਦਾ ਦਿਲਜੀਤ, ਬਟ ਉਹਨੇ ਕਦੇ ਮੈਂ ਉਹਦੇ ਮੂੰਹੋਂ ਨਹੀਂ ਸੁਣਿਆ ਉਹਨੇ ਕਿਹਾ ਹੋਊਗਾ ਮੈਂ ਸ਼ੈਤਾਨ ਦੀ ਪੂਜਾ ਕਰਦਾ। ਉਹ ਤਾਂ ਇਹ ਕਹਿੰਦਾ ਇੱਕ ਓੰਕਾਰ, ਉਹਦੀ ਪੂਜਾ ਕਰਦਾ।
ਹੂੰ।
ਸੋ naseeb ਜੀ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਿੱਖ ਹੋ, ਸਰਦਾਰ ਹੈ ਤੁਸੀਂ, ਤੁਹਾਡੇ ਪੱਗ ਬੰਨੀ ਬਹੁਤ ਸੋਹਣੀ ਲੱਗਦੀ, ਤੁਸੀਂ ਸੁਚੱਜੇ ਢੰਗ ਦੇ ਨਾਲ ਗੱਲ ਵੀ ਕਰ ਲੈਂਦੇ ਹੋ। ਤੁਸੀਂ ਲੋਕਾਂ ਨੂੰ ਇਹ ਕਹਿ ਕੇ ਗੁੰਮਰਾਹ ਨਾ ਕਰੋ ਕਿ ਦਿਲਜੀਤ ਸ਼ੈਤਾਨ ਦੀ ਪੂਜਾ ਕਰਦਾ। ਤੁਸੀਂ ਸਿੱਖ ਹੋ, ਲੋਕਾਂ ਤੱਕ ਸਹੀ ਮੈਸੇਜ ਦਿਓ ਕਿ ਸ਼ੈਤਾਨ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਗੀ।
ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ੈਤਾਨ ਦੇ ਬਾਰੇ ਕੋਈ ਮੇਰੇ ਖਿਆਲ 'ਚ ਨਹੀਂ ਕਿਤੇ ਜ਼ਿਕਰ ਹੋਇਆ ਹੋਊਗਾ, ਜੇ ਹੋਇਆ ਵੀ ਤਾਂ ਮੈਂ ਇਤਿਹਾਸਕਾਰ ਨਹੀਂ ਹੈਗਾ ਜੀ, ਮੈਨੂੰ ਪਤਾ ਨਹੀਂ।
ਹੂੰ।
ਬਟ diljit dosanjh ਜਿਹੜੇ ਉੱਤੇ ਐਲੀਗੇਸ਼ਨ ਲੱਗਦੇ ਸ਼ੈਤਾਨ ਦੀ ਪੂਜਾ ਕਾ, ਹਾਂਜੀ ਉਹ ਮੈਂ ਤੁਹਾਨੂੰ ਦੱਸਦਾ ਜੀ।
ਜੋ ਬੋਲੇ ਸੋ ਨਿਹਾਲ, ਉਹ ਸੁਣੋ।
Naseeb ਜੀ ਦਾ ਰਾਤ ਮੈਂ ਉਹ ਦੇਖਿਆ ਜਿਹੜਾ ਉਹਨਾਂ ਨੇ ਕੈਨੇਡਾ ਦੇ ਵਿੱਚ ਹੈਗੇ ਨੇ, ਰੈੱਡ ਐਫ ਐਮ ਤੇ ਕੰਮ ਕਰਦੇ ਨੇ, ਬੜੇ ਸਤਿਕਾਰਯੋਗ ਨੇ। ਉਹਨਾਂ ਨੂੰ ਉਹ ਦੱਸ ਰਹੇ ਆ ਕਿ ਮੈਂ ਤੁਹਾਨੂੰ ਇੱਕ ਸੁਣਾਉਣਾ ਹੈ ਜੀ, ਉਹ ਰੈਪ ਸੁਣਾਉਣਾ। ਉਹਦੇ ਵਿੱਚ ਉਹ ਕਹਿ ਰਹੇ ਬੋਲੇ ਸੋ ਨਿਹਾਲ ਦਾ ਰਾ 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 ਰਾ। ਸੋ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਹੈ ਤਾਂ ਜੋਸ਼ ਭਰਨ ਵਾਲਾ ਹੈ। ਤੁਸੀਂ ਤਾਂ ਡਾਂਸ ਕਰਾਉਣ ਲੱਗੇ ਹੋਏ ਹੋ, ਜਿੱਦਾਂ ਪੀਂਘ ਝੂਟਦੀਆਂ ਹੁੰਦੀਆਂ ਸੀ ਨਾ ਅੱਲਣ, ਉਹ ਮਾਣਕ ਸਾਹਿਬ ਦਾ ਗਾਣਾ ਚੇਤੇ ਆ ਗਿਆ ਉਹਨਾਂ ਦਾ ਮੈਨੂੰ ਦੇਖ ਕੇ, ਪੀਂਘਾਂ ਝੂਟਦੀਆਂ ਅੱਲਣ ਮਟਿਆਰਾਂ, ਇਦਾਂ ਦਾ ਕੋਈ ਗਾਣਾ ਸੀਗਾ। ਆ ਆ ਰਿਦਮ ਸੀ ਆਰ ਬੋਲੇ ਸੋ ਨਿਹਾਲ। ਆਹ ਥੋੜੀ ਹੁੰਦਾ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ, ਤੁਸੀਂ ਇਦਾਂ ਜੈਕਾਰੇ ਲਾਓਗੇ? ਕਿੱਥੇ ਲਿਖਿਆ ਹੋਇਆ ਕਿ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਕੇ ਤੁਸੀਂ ਰੈਪ ਕਰੋ?
ਹੂੰ
ਕਿ ਤੁਸੀਂ ਜਿਹੜੀ ਜਿਹੜੀ ਚੀਜ਼ ਹੈ ਜੀ
ਨਹੀਂ, ਉਹ ਵੀ ਬਾਈ naseeb ਸਾਹਿਬ ਹੁਣ diljit ਦੇ ਖਿਲਾਫ ਬੋਲ ਰਹੇ, ਪਹਿਲਾਂ ਮੂਸੇ ਵਾਲੇ ਦੇ ਨਾਲ ਉਹਨਾਂ ਦਾ ਕੰਟਰੋਵਰਸੀ।
diljit ਨੂੰ ਕੋਈ ਫਰਕ ਨਹੀਂ ਪੈਣਾ। ਮੈਂ diljit ਨੂੰ ਬੇਨਤੀ ਕਰਦਾ ਕਿ diljit ਵੀਰ, ਜੇ ਗਾਹੇ ਬਗਾਹੇ ਇਸ ਵੀਡੀਓ ਤੇ ਤੇਰੀ ਨਿਗਾਹ ਪਈ, ਇਹਨਾਂ ਚੀਜ਼ਾਂ ਦੇ ਜਵਾਬ ਹੀ ਨਾ ਦੇ। ਦੇਖੋ, ਇੱਕ ਹੁੰਦਾ ਫਾਈਵ ਜੀ, ਅੱਜ ਕੱਲ੍ਹ ਐਂਡਰਾਇਡ ਫੋਨ ਚੱਲ ਪਿਆ ਜੀ, ਚੱਲ ਪਿਆ ਨਾ, ਐਪਲ ਛੇ ਆ ਗਿਆ ਕਿ ਸੱਤ ਆ ਗਿਆ, ਮੇਰੇ ਕੋਲ ਤਾਂ ਨੋਕੀਆ ਦਾ ਫੋਨ ਹੁੰਦਾ ਸੀ ਜੀ।
ਹੂੰ
ਦੇਖੋ, ਜਿਹੜਾ diljit ਹੈ ਉਹਦੀ ਜਿਹੜੀ ਪੋਜੀਸ਼ਨ ਇੱਥੇ ਆ।
ਹੂੰ
ਹੁਣ ਤੁਸੀਂ ਨੋਕੀਆ ਦੇ ਤੇਤੀ ਦਸ ਦੇ ਵਿੱਚ ਜੀਓ ਦੀ ਫਾਈਵ ਜੀ ਚਲਾਓਗੇ ਤਾਂ ਚੱਲਣੀ ਨਹੀਂ ਹੈਗੀ। ਸੋ naseeb ਜੀ, ਤੁਹਾਡਾ ਜਿਹੜਾ ਹੈਸੀਅਤ, ਤੁਹਾਡਾ ਹੈਸੀਅਤ ਸੌਰੀ, ਜਿਹੜਾ ਤੁਹਾਡਾ ਰੁਤਬਾ ਹਾਲੇ diljit dosanjh ਵਾਲਾ ਨਹੀਂ ਹੋਇਆ। ਵਾਹਿਗੁਰੂ ਕਰੇ ਤੁਸੀਂ ਵੀ ਤਰੱਕੀ ਕਰੋ, ਬਾਬਾ ਨਾਨਕ ਤੁਹਾਨੂੰ diljit dosanjh ਜਿੰਨਾ ਸੁਪਰਸਟਾਰ ਬਣਾਵੇ। ਪਰ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਜਿਹੜੇ ਵੀ ਲੋਕ diljit ਦੀ ਬਦਖੋਈ ਕਰਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਭਾਈ ਇੱਕ ਵਾਰੀ ਸਾਡੇ ਪਿੰਡ ਆਇਓ। diljit dosanjh ਬੇਸ਼ੱਕ ਪਿੰਡ ਨਹੀਂ ਰਹਿੰਦਾ, ਅਸੀਂ ਸਾਰੇ ਉਹਦੇ ਆਪਣੇ ਹੀ ਆ, ਉਹ ਸਾਡਾ ਹੀ ਆ, ਸਾਡਾ ਹੀ ਭਰਾ ਹੈ ਛੋਟਾ, ਸਾਨੂੰ ਮਾਣ ਹੈ ਉਹਦੇ ਤੇ। ਤੁਸੀਂ ਸਾਡੇ ਪਿੰਡ ਆਇਓ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਡਿਟੇਲ ਵਿੱਚ ਦੱਸਾਂਗੇ ਕਿ diljit dosanjh ਕਿਹੋ ਜਿਹਾ ਸੀਗਾ।
ਹੂੰ।